ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਇਓ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਦਾ ਬਟਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮਾਂ ਨੇ ਬੜਾ ਸੋਹਣਾ ਨਾਂ ਰੱਖਿਆ ਸੀ ਮੇਰਾ, ਸਤਨਾਮ ਸਿਉਂ। ਕਹਿ ਦਿੰਦੀ, ਊਂ ਤਾਂ ਰੱਬ ਦਾ ਨਾਂ ਨਹੀਂ ਲਿਆ ਜਾਂਦਾ, ਜਦ ਮੁੰਡੇ ਨੂੰ ਬੁਲਾਇਆ ਕਰੂੰ ਉਦੋਂ ਤਾਂ ਰੱਬ ਦਾ ਨਾਂ ਆ ਜਾਇਆ ਕਰੂ। ਪਰ ਵਾਹਲਾ ਚਿਰ ਨਾ ਜਪ ਸਕੀ ਰੱਬ ਦਾ ਨਾਂ, ਉਸ ਨੇ ਆਪਣੇ ਕੋਲ ਹੀ ਬੁਲਾ ਲਿਆ। ਮੇਰੀ ਸਾਰੀ ਜ਼ਿੰਮੇਵਾਰੀ ਦਾਦੀ ਤੇ ਆ ਗਈ। ਉਹ ਹੁਣ ਜ਼ਿੰਮੇਵਾਰੀਆਂ ਚੁੱਕਣ ਵਾਲੀ ਕਿੱਥੇ ਸੀ? ਇਹ ਤਾਂ ਰੱਬ ਨੇ ਬੁੱਢੀ ਉਮਰੇ ਉਸ ਨਾਲ ਧੱਕਾ ਕੀਤਾ ਸੀ। ਕਦੇ-ਕਦੇ ਤਾਂ ਕਹਿ ਦਿੰਦੀ, ਮੈਂ ਈ ਤਕੜੀ ਕਰਤੀ ਰੱਬ ਨੇ। ਮੈਂ ਦਸਵੀਂ ਪਾਸ ਕਰਕੇ ਘਰੇ ਖੇਤੀ ਦਾ ਸਾਂਭਣ ਲੱਗ ਪਿਆ। ਦੇਖਦੇ ਹੀ ਦੇਖਦੇ ਬੇਬੇ ਹੋਰ ਕਮਜ਼ੋਰ ਹੁੰਦੀ ਜਾ ਰਹੀ ਸੀ। ਹੁਣ ਉਸ ਕੋਲੋਂ ਕੰਮ ਵੀ ਨਹੀਂ ਸੀ ਬਣਦਾ। ਇੱਕ ਦਿਨ ਮੇਰੀ ਭੂਆ ਜੀ ਸਾਡੇ ਘਰ ਆਏ ਤੇ ਬੇਬੇ ਨੂੰ ਔਖੀ ਹੁੰਦੀ ਵੇਖ ਉਹਨਾਂ ਨੇ ਮੈਨੂੰ ਵਿਆਹੁਣ ਦੀ ਸਲਾਹ ਦਿੱਤੀ ਤੇ ਕੁਝ ਦਿਨ ਬਾਅਦ ਆਪ ਹੀ ਰਿਸ਼ਤਾ ਲੈ ਕੇ ਸਾਡੇ ਘਰ ਆਏ। ਮੇਰਾ ਵੀ ਇੰਨੀ ਛੋਟੀ ਉਮਰ ਵਿੱਚ ਹੀ ਵਿਆਹ ਕਰ ਦਿੱਤਾ। ਕਬੀਲਦਾਰੀ ਹੋਰ ਵੱਧ ਗਈ। ਦੋ ਸਾਲ ਬਾਅਦ ਸਾਡੇ ਘਰ ਇੱਕ ਬੱਚੀ ਨੇ ਜਨਮ ਲਿਆ। ਫਿਰ ਸਾਡਾ ਇਕੱਲੀ ਖੇਤੀ ਤੇ ਗੁਜ਼ਾਰਾ ਨਹੀਂ ਸੀ ਹੋ ਰਿਹਾ। ਮੇਰੀ ਪਤਨੀ ਨੇ ਮੈਨੂੰ ਨਾਲ-ਨਾਲ ਕੋਈ ਕੰਮ ਹੋਰ ਕੰਮ ਤੋਰਨ ਦੀ ਸਲਾਹ ਦਿੱਤੀ, ਪਰ ਮੈਂ ਬੇਵੱਸ ਸੀ, ਕਿਉਂਕਿ ਕੋਈ ਹੋਰ ਕਾਰੋਬਾਰ ਤੋਰਨ ਲਈ ਬਹੁਤ ਸਾਰੇ ਪੈਸੇ ਦੀ ਲੋੜ ਹੁੰਦੀ ਹੈ, ਪਰ ਮੈਂ ਤਾਂ ਤੰਗੀ ਕੱਟ ਰਿਹਾ ਸੀ। ਮੈਂ ਖੇਤ ਚਲਾ ਗਿਆ। ਸਾਰਾ ਦਿਨ ਇਹੀ ਸੋਚਦਾ ਰਿਹਾ ਕਿ ਹੋਰ ਕੋਈ ਕੰਮ ਕਿਵੇਂ ਤੋਰ ਸਕਦਾ ਹਾਂ। ਸ਼ਾਮ ਨੂੰ ਜਦੋਂ ਮੈਂ ਘਰ ਆਇਆ, ਮੇਰੀ ਪਤਨੀ ਨੇ ਮੈਨੂੰ ਰੋਟੀ ਫੜਾਈ ਤੇ ਆਪ ਮੇਰੇ ਕੋਲ ਬੈਠ ਗਈ ਤੇ ਕਹਿਣ ਲੱਗੀ, ਕੀ ਸੋਚਿਆ ਫਿਰ ਤੁਸੀਂ? ਮੈਂ ਚੁੱਪ ਸੀ। ਉਸ ਨੇ ਮੈਨੂੰ ਦੁਬਾਰਾ ਉਤਸ਼ਾਹਿਤ ਹੋ ਕੇ ਪੁੱਛਿਆ। ਮੈਂ ਕਿਹਾ, ਭਾਗਵਾਨੇ, ਐਵੇਂ ਕਿਵੇਂ ਕੋਈ ਕੰਮ ਸ਼ੁਰੂ ਕਰ ਲਵਾਂ? ਜ਼ਹਿਰ ਖਾਣ ਨੂੰ ਤਾਂ ਪੈਸੇ ਨਹੀਂ। ਤਾਂ ਉਹ ਥੋੜ੍ਹਾ ਜਿਹਾ ਮੁਸਕਰਾਈ ਅਤੇ ਕਹਿਣ ਲੱਗੀ ਮੈਨੂੰ ਕਹਿਣ ਲੱਗੀ, ਮੇਰੇ ਕੋਲ ਕੁਝ ਗਹਿਣੇ ਹਨ। ਮੈਂ ਤਾਂ ਸਿਰਫ਼ ਕੰਨਾਂ ਵਿੱਚ ਹੀ ਗਹਿਣੇ ਪਾਉਂਦੀ ਆਂ, ਦੂਸਰੇ ਵਾਧੂ ਹੀ ਪਏ ਨੇ। ਕਿਉਂ ਨਾ ਆਪਾਂ ਲੋਨ ਕਰਵਾ ਲਈਏ ਤੇ ਜਦੋਂ ਛੁਡਵਾਏ ਗਏ ਛੁਡਵਾ ਲਵਾਂਗੇ। ਮੈਨੂੰ ਉਸ ਨੇ ਮਨਾ ਲਿਆ ਤੇ ਅਸੀਂ ਲੋਨ ਲੈ ਕੇ ਦੁਕਾਨ ਪਾਈ ਰੈਡੀਮੇਡ ਕੱਪੜੇ ਦੀ, ਜੋ ਮੇਰੀ ਪਤਨੀ ਸੰਭਾਲਣ ਲੱਗੀ। ਮੈਂ ਸੱਚ ਕਹਿ ਰਿਹਾ ਹਾਂ, ਦੁਕਾਨ ਇੰਨੀ ਚੱਲੀ ਕਿ ਅਸੀਂ ਆਪਣੇ ਗਹਿਣੇ ਵੀ ਛੁਡਵਾ ਲਏ ਤੇ ਘਰ ਦੇ ਖਰਚੇ ਵੀ ਬੜੀ ਆਸਾਨੀ ਨਾਲ ਚੱਲਣ ਲੱਗੇ। ਮੈਂ ਤੇ ਮੇਰੀ ਪਤਨੀ ਮੈਂ ਮੇਰੀ ਪਤਨੀ ਦਾ ਦੇਣ ਨਹੀਂ ਦੇ ਸਕਦਾ। ਉਸ ਦੀ ਸਮਝਦਾਰੀ ਨੇ ਮੈਨੂੰ ਕਰਜ਼ੇ ਵਿੱਚ ਡੁੱਬਣ ਤੋਂ ਬਚਾ ਲਿਆ। ਕੌਣ ਕਹਿੰਦਾ ਹੈ ਕਿ ਔਰਤ ਨੂੰ ਅਕਲ ਨਹੀਂ ਹੁੰਦੀ? ਜੋ ਸਹਿਣਸ਼ੀਲਤਾ, ਜੋ ਜਿਗਰਾ ਪਰਮਾਤਮਾ ਨੇ ਔਰਤ ਨੂੰ ਦਿੱਤਾ ਹੈ, ਉਹ ਹਰ ਕਿਸੇ ਕੋਲ ਨਹੀਂ ਹੁੰਦਾ। ਮੈਂ ਵੇਖਿਆ ਹੈ, ਉਸ ਆਪਣੇ ਮਾਂ-ਬਾਪ ਲਈ, ਆਪਣੇ ਭਰਾ ਲਈ ਤੇ ਫਿਰ ਆਪਣੇ ਪਤੀ ਲਈ ਆਪਣੇ ਸ਼ੌਕ, ਆਪਣੇ ਦੁੱਖ ਦਰਦ ਤੇ ਆਪਣੀ ਭੁੱਖ ਤੱਕ ਵੀ ਲੁਕੋ ਲੈਂਦੀਆਂ ਹਨ। ਪਰ ਇਹ ਕੁਝ ਜ਼ਿਆਦਾ ਸਿਆਣੇ ਲੋਕ ਔਰਤ ਨੂੰ ਪਤਾ ਨਹੀਂ ਕੀ ਕੁਝ ਕਹਿਣ ਤੇ ਤੁਲੇ ਹੋਏ ਨੇ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।